ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਅਰਥ ਡੇ ਦੇ ਉੱਤੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਅੱਜ ਦਾ ਜਿਹੜਾ ਦਿਨ ਹੈ, ਸਾਰੇ ਵਕੀਲ ਸਾਹਿਬਾਨ ਨੇ ਬਹੁਤ ਹੀ ਅਹ, ਹੁੰਮ ਹੁਮਾ ਕੇ ਜਿਹੜਾ ਹੈ ਇੱਥੇ ਬਲੱਡ ਡੋਨੇਟ ਕੀਤਾ ਹੈਗਾ। ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਅੱਜ ਸਾਡੇ ਇੱਕ ਵਕੀਲ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਸ਼ਾਹੀ, ਜਿਨ੍ਹਾਂ ਨੇ ਇੱਕ ਸੌ ਉੱਨੀਵੀਂ ਵਾਰ ਜਿਹੜਾ ਹੈਗਾ ਬਲੱਡ ਦਿੱਤਾ ਹੈ। ਇੱਕ ਅਹ, ਬੱਚੇ ਦਾ ਪਿਓ ਜਾਂ ਇੱਕ ਔਰਤ ਦਾ ਹਸਬੈਂਡ ਜਾਂ ਇੱਕ ਮਾਂ ਦਾ ਪੁੱਤ ਬਚ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵਧੀਆ ਦਾਨ ਹੈ ਔਰ ਸਭ ਤੋਂ ਉੱਤਮ ਦਾਨ। ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਅਹ, ਅਰਥ ਡੇ ਦੇ ਉੱਤੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਨਾਲ ਜਿਹੜੀ ਹੈਗੀ ਆ ਜੁਆਇੰਟ ਐਫਰਟ ਹੈ, ਉਹ ਰੋਟਰੀ ਕਲੱਬ ਵੱਲੋਂ ਕੀਤੀ ਗਈ ਹੈ ਔਰ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਤੋਂ ਇਲਾਵਾ ਸਾਰੇ ਜੱਜ ਸਾਹਿਬਾਨ ਇੱਥੇ ਆ ਕੇ ਇਸ ਕੈਂਪ ਦਾ ਉਦਘਾਟਨ ਕਰਕੇ ਗਏ ਹੈ। ਔਰ ਮੈਂ ਇਹ ਸਮਝਦਾ ਹੈਗਾ, ਅਸੀਂ ਅਰ- ਅੱਜ ਅਰਥ ਡੇ ਦੇ ਉੱਤੇ ਬਹੁਤ ਸਾਰੇ ਬੂਟੇ ਵਗੈਰਾ ਵੀ ਵੰਡਣ ਦੀ ਅਹ, ਪ੍ਰਥਾ ਸ਼ੁਰੂ ਕੀਤੀ ਹੈ ਕਿ ਲੋਕਾਂ ਨੂੰ ਧਰਤੀ ਨੂੰ ਬਚਾਉਣ ਵਾਸਤੇ ਜਿਹੜਾ ਪਰਿਆਵਰਨ ਹੈ, ਉਹਨੂੰ ਸੰਭਾਲਣ ਦੀ ਗੱਲ ਕੀਤੀ ਗਈ ਹੈ। ਸੋ ਅੱਜ ਦਾ ਜਿਹੜਾ ਦਿਨ ਹੈ, ਸਾਰੇ ਵਕੀਲ ਸਾਹਿਬਾਨ ਨੇ ਬਹੁਤ ਹੀ ਅਹ, ਹੁੰਮ ਹੁਮਾ ਕੇ ਜਿਹੜਾ ਹੈ ਇੱਥੇ ਬਲੱਡ ਡੋਨੇਟ ਕੀਤਾ ਹੈਗਾ। ਅਹ, ਮੈਨੂੰ ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਅੱਜ ਸਾਡੇ ਇੱਕ ਵਕੀਲ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਸ਼ਾਹੀ, ਜਿਨ੍ਹਾਂ ਨੇ ਇੱਕ ਸੌ ਉੱਨੀਵੀਂ ਵਾਰ ਜਿਹੜਾ ਹੈਗਾ ਬਲੱਡ ਦਿੱਤਾ ਹੈ ਔਰ ਇਹ ਬਹੁਤ ਹੀ ਚੰਗਾ ਉਪਰਾਲਾ ਹੈ। ਮੈਂ ਸਮਝਦਾ ਕਿ ਇੱਕ ਯੂਨਿਟ ਬਲੱਡ ਦੇ ਨਾਲ ਜੇ ਇੱਕ ਅਹ, ਬੱਚੇ ਦਾ ਪਿਓ ਜਾਂ ਇੱਕ ਔਰਤ ਦਾ ਹਸਬੈਂਡ ਜਾਂ ਇੱਕ ਮਾਂ ਦਾ ਪੁੱਤ ਬਚ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵਧੀਆ ਦਾਨ ਹੈ ਔਰ ਸਭ ਤੋਂ ਉੱਤਮ ਦਾਨ। ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਅਰਥ ਡੇ ਦੇ ਉੱਤੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਅੱਜ ਦਾ ਜਿਹੜਾ ਦਿਨ ਹੈ, ਸਾਰੇ ਵਕੀਲ ਸਾਹਿਬਾਨ ਨੇ ਬਹੁਤ ਹੀ ਅਹ, ਹੁੰਮ ਹੁਮਾ ਕੇ ਜਿਹੜਾ ਹੈ ਇੱਥੇ ਬਲੱਡ ਡੋਨੇਟ ਕੀਤਾ ਹੈਗਾ। ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਅੱਜ ਸਾਡੇ ਇੱਕ ਵਕੀਲ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਸ਼ਾਹੀ, ਜਿਨ੍ਹਾਂ ਨੇ ਇੱਕ ਸੌ ਉੱਨੀਵੀਂ ਵਾਰ ਜਿਹੜਾ ਹੈਗਾ ਬਲੱਡ ਦਿੱਤਾ ਹੈ। ਇੱਕ ਅਹ, ਬੱਚੇ ਦਾ ਪਿਓ ਜਾਂ ਇੱਕ ਔਰਤ ਦਾ ਹਸਬੈਂਡ ਜਾਂ ਇੱਕ ਮਾਂ ਦਾ ਪੁੱਤ ਬਚ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵਧੀਆ ਦਾਨ ਹੈ ਔਰ ਸਭ ਤੋਂ ਉੱਤਮ ਦਾਨ। ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਅਹ, ਅਰਥ ਡੇ ਦੇ ਉੱਤੇ ਅੱਜ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਨਾਲ ਜਿਹੜੀ ਹੈਗੀ ਆ ਜੁਆਇੰਟ ਐਫਰਟ ਹੈ, ਉਹ ਰੋਟਰੀ ਕਲੱਬ ਵੱਲੋਂ ਕੀਤੀ ਗਈ ਹੈ ਔਰ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਤੋਂ ਇਲਾਵਾ ਸਾਰੇ ਜੱਜ ਸਾਹਿਬਾਨ ਇੱਥੇ ਆ ਕੇ ਇਸ ਕੈਂਪ ਦਾ ਉਦਘਾਟਨ ਕਰਕੇ ਗਏ ਆ। ਔਰ ਮੈਂ ਇਹ ਸਮਝਦਾ ਹੈਗਾ, ਅਸੀਂ ਅਰ- ਅੱਜ ਅਰਥ ਡੇ ਦੇ ਉੱਤੇ ਬਹੁਤ ਸਾਰੇ ਬੂਟੇ ਵਗੈਰਾ ਵੀ ਵੰਡਣ ਦੀ ਅਹ, ਪ੍ਰਥਾ ਸ਼ੁਰੂ ਕੀਤੀ ਹੈ ਕਿ ਲੋਕਾਂ ਨੂੰ ਧਰਤੀ ਨੂੰ ਬਚਾਉਣ ਵਾਸਤੇ ਜਿਹੜਾ ਪਰਿਆਵਰਨ ਹੈ, ਉਹਨੂੰ ਸੰਭਾਲਣ ਦੀ ਗੱਲ ਕੀਤੀ ਗਈ ਹੈ। ਸੋ ਅੱਜ ਦਾ ਜਿਹੜਾ ਦਿਨ ਹੈ, ਸਾਰੇ ਵਕੀਲ ਸਾਹਿਬਾਨ ਨੇ ਬਹੁਤ ਹੀ ਅਹ, ਹੁੰਮ ਹੁਮਾ ਕੇ ਜਿਹੜਾ ਹੈ ਇੱਥੇ ਬਲੱਡ ਡੋਨੇਟ ਕੀਤਾ ਹੈਗਾ। ਅਹ, ਮੈਨੂੰ ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਅੱਜ ਸਾਡੇ ਇੱਕ ਵਕੀਲ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਸ਼ਾਹੀ, ਜਿਨ੍ਹਾਂ ਨੇ ਇੱਕ ਸੌ ਉੱਨੀਵੀਂ ਵਾਰ ਜਿਹੜਾ ਹੈਗਾ ਬਲੱਡ ਦਿੱਤਾ ਹੈ ਔਰ ਇਹ ਬਹੁਤ ਹੀ ਚੰਗਾ ਉਪਰਾਲਾ ਹੈ। ਮੈਂ ਸਮਝਦਾ ਕਿ ਇੱਕ ਯੂਨਿਟ ਬਲੱਡ ਦੇ ਨਾਲ ਜੇ ਇੱਕ ਅਹ, ਬੱਚੇ ਦਾ ਪਿਓ ਜਾਂ ਇੱਕ ਔਰਤ ਦਾ ਹਸਬੈਂਡ ਜਾਂ ਇੱਕ ਮਾਂ ਦਾ ਪੁੱਤ ਬਚ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵਧੀਆ ਦਾਨ ਹੈ ਔਰ ਸਭ ਤੋਂ ਉੱਤਮ ਦਾਨ।